ਅੱਜ ਦੀ ਵੀਡੀਓ ਦੇਖ ਕੇ ਇੱਕ ਗੱਲ ਤੁਹਾਨੂੰ ਦਾਅਵੇ ਨਾਲ ਕਹਿਣਾ ਕਿ ਵੀਡੀਓ ਦੇ ਆਖਰ ਤੱਕ ਤੁਹਾਡੇ ਤੁਹਾਡੀ ਜ਼ਿੰਦਗੀ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਸ਼ਿਕਵੇ ਸ਼ਿਕਾਇਤਾਂ ਬਿਲਕੁਲ ਖਤਮ ਹੋ ਜਾਣਗੇ। ਤੇ ਮੈਂ ਤਾਂ ਇਹ ਕਹਿਣਾ ਕਿ ਆਜੋ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਧੰਨਵਾਦ ਕਰੀਏ, ਘੱਟੋ ਘੱਟ ਸਾਨੂੰ ਕਿਸੇ ਨੇ ਲਿਫਾਫੇ 'ਚ ਪਾ ਕੇ ਸੜਕ ਦੇ ਕਿਨਾਰੇ ਨਹੀਂ ਸਿੱਟਿਆ। ਧੰਨਵਾਦ ਕਰੀਏ ਉਸ ਅਕਾਲ ਪੁਰਖ ਵਾਹਿਗੁਰੂ ਦਾ, ਘੱਟੋ ਘੱਟ ਸਾਡੇ ਕੋਲੇ ਛੱਤ ਹੈਗੀ ਆ। ਧੰਨਵਾਦ ਕਰੀਏ ਉਸ ਅਕਾਲ ਪੁਰਖ ਵਾਹਿਗੁਰੂ ਦਾ, ਘੱਟੋ ਘੱਟ ਦੋ ਵੇਲੇ ਦੀ ਅਸੀਂ ਰੋਟੀ ਖਾਂਦੇ ਹਾਂ, ਉਹ ਵੀ ਦਾਲ ਸਬਜ਼ੀ ਦੇ ਨਾਲ, ਚਾਹੇ ਰੁੱਖੀ ਚਾਹੇ ਮਿੱਸੀ। ਘੱਟੋ ਘੱਟ ਉਸ ਅਕਾਲ ਪੁਰਖ ਵਾਹਿਗੁਰੂ ਦਾ ਧੰਨਵਾਦ ਕਰੀਏ ਵੀ ਸਾਨੂੰ ਸੜਕਾਂ ਤੋਂ ਚੱਕ ਕੇ ਰੋਟੀ ਖਾਣ ਦੇ ਲਈ ਮਜਬੂਰ ਨਹੀਂ ਹੋਣਾ ਪਿਆ। ਘੱਟੋ ਘੱਟ ਉਸ ਅਕਾਲ ਪੁਰਖ ਵਾਹਿਗੁਰੂ ਦਾ ਧੰਨਵਾਦ ਕਰੀਏ ਕਿ ਉਹਨੇ ਸਾਨੂੰ ਅੰਗ ਪੈਰ ਸਹੀ ਸਲਾਮਤ ਦਿੱਤੇ ਨੇ, ਉਹਨੇ ਸਾਨੂੰ ਮਾਂ ਪਿਓ ਦਿੱਤੇ ਆ। ਘੱਟੋ ਘੱਟ ਉਸ ਅਕਾਲ ਪੁਰਖ ਵਾਹਿਗੁਰੂ ਦਾ ਧੰਨਵਾਦ ਕਰੀਏ ਕਿ ਉਹਨੇ ਜੋ ਸਾਨੂੰ ਜ਼ਿੰਦਗੀ ਦਿੱਤੀ ਆ, ਇਹ ਜ਼ਿੰਦਗੀ ਵੀ ਕਿਸੇ ਦੇ ਲਈ ਸੁਪਨਾ ਜਿਉਣ ਵਾਸਤੇ। ਘੱਟੋ ਘੱਟ ਅਸੀਂ ਲੋਕਾਂ ਦੀ ਛੱਡੀ ਹੋਈ ਜੂਠ ਨਹੀਂ ਖਾਂਦੇ। ਸਾਨੂੰ ਸਾਡੇ ਮਾਂ ਪਿਓ ਰੋਟੀ ਕਮਾ ਕੇ ਦਿੰਦੇ ਨੇ, ਇਹਦੇ ਵਿੱਚ ਇਹਨਾਂ ਦਾ ਕੋਈ ਕਸੂਰ ਨਹੀਂ, ਪਰ ਉਸ ਪਰਮਾਤਮਾ ਦੀ ਰਹਿਮਤ ਜਿਹੜੀ ਤੁਸੀਂ ਜ਼ਿੰਦਗੀ ਜਿਉਂ ਰਹੇ ਹੋ। ਆਪਾਂ ਬਾਰ-ਬਾਰ ਕਹੀਦਾ ਇਹ ਵੀ ਕਿਸੇ ਦੇ ਲਈ ਡ੍ਰੀਮ ਆ। ਜੇ ਕਿਸੇ ਦੀ ਵੱਡੀ ਕਾਰ ਦੇਖ ਕੇ ਤੁਹਾਨੂੰ ਲੱਗਦਾ ਵੀ ਤੁਹਾਡਾ ਸਾਈਕਲ ਵਧੀਆ ਨਹੀਂ ਹੈਗਾ, ਤਾਂ ਤੁਹਾਨੂੰ ਉਹ ਕਾਰ ਤੇ ਸਾਈਕਲ ਨੂੰ ਛੱਡ ਕੇ ਸ਼ੁਕਰਾਨਾ ਕਰਨਾ ਚਾਹੀਦਾ ਪਰਮਾਤਮਾ ਦਾ ਕਿ ਤੁਹਾਡੇ ਕੋਲੇ ਪੈਰ ਹੈਗੇ ਨੇ, ਤੁਹਾਡੇ ਕੋਲੇ ਹੱਥ ਹੈਗੇ ਨੇ, ਤੁਹਾਡੇ ਕੋਲੇ ਅੱਖਾਂ ਨੇ ਦੇਖਣ ਨੂੰ, ਤੁਸੀਂ ਤੁਰ ਫਿਰ ਸਕਦੇ ਹੋ, ਤੁਸੀਂ ਮਿਹਨਤ ਕਰ ਸਕਦੇ ਹੋ। ਆਪਾਂ ਆਪਣੇ ਕੋਲ ਜੋ ਚੀਜ਼ਾਂ ਨੇ ਆਪਾਂ ਉਹਨਾਂ ਚੀਜ਼ਾਂ ਨੂੰ ਛੱਡ ਕੇ ਉਹਨਾਂ ਦਾ, ਕਿਉਂਕਿ ਕਹਿੰਦੇ ਹੁੰਦੇ ਨਾ ਵੀ ਜਿਹੜੀ ਚੀਜ਼ ਮਿਲ ਜਾਂਦੀ ਆ ਉਹਦਾ ਮੁੱਲ ਨਹੀਂ ਪੈਂਦਾ, ਤੇ ਜਿਹੜੀ ਚੀਜ਼ ਨਹੀਂ ਹੈਗੀ ਉਹਦੇ ਪਿੱਛੇ ਸਾਰੀ ਉਮਰ ਰੋਂਦੇ ਰਹਿੰਦੇ ਆ। ਲੋਕਾਂ ਨੂੰ ਖਾਣ ਵਾਸਤੇ ਭਾਂਡੇ ਤੱਕ ਨਸੀਬ ਨਹੀਂ ਹੁੰਦੇ, ਲੋਕਾਂ ਨੂੰ ਖਾਣਾ ਨਸੀਬ ਨਹੀਂ ਹੁੰਦਾ। ਜੇ ਤੁਹਾਨੂੰ ਇਹ ਚੀਜ਼ਾਂ ਮਿਲਦੀਆਂ ਨੇ ਨਾ, ਤਾਂ ਤੁਹਾਨੂੰ ਕੋਈ ਸ਼ਿਕਵਾ ਸ਼ਿਕਾਇਤ ਤੁਹਾਡੀ ਜ਼ਿੰਦਗੀ ਨਾਲ ਹੋਣੀ ਨਹੀਂ ਚਾਹੀਦੀ। ਤੇ ਜੇ ਹਾਲੇ ਵੀ ਤੁਹਾਨੂੰ ਸਕੂਨ ਨਹੀਂ ਮਿਲਦਾ, ਤਾਂ ਅੱਜ ਹੀ ਜਿਹੜੇ ਵੀ ਰੱਬ ਨੂੰ ਮਿਲਦੇ ਹੋ ਨਾ, ਉੱਥੇ ਉਸ ਰੱਬ ਦੇ ਮੂਹਰੇ ਜਾ ਕੇ ਆਪਣੇ ਪੱਲੇ ਅੱਡ ਕੇ ਉਹਦੇ ਕੋਲੋਂ ਆਪਣੇ ਹੋ ਕੀਤੇ ਹੋਏ ਗੁਨਾਹਾਂ ਦੀ ਮਾਫੀ ਮੰਗੋ। ਕਈ ਵਾਰ ਅਸੀਂ ਕਿਸੇ ਦਾ ਦਿਲ ਦੁਖਾ ਦਿੰਦੇ ਹਾਂ, ਜਾਣੇ ਅਣਜਾਣੇ ਸਾਡੇ ਤੋਂ ਬਹੁਤ ਗਲਤੀਆਂ ਹੋ ਜਾਂਦੀਆਂ ਨੇ।
ਤੇ ਅੱਜ ਹੀ ਜਾ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਅਰਦਾਸ ਕਰੋ। ਨਹੀਂ ਜਾ ਸਕਦੇ, ਜਿੱਥੇ ਹੈਗੇ ਹੋ ਉੱਥੇ ਖੜ੍ਹ ਕੇ ਅਰਦਾਸ ਕਰੋ ਕਿ ਰੱਬਾ, ਜਾਣੇ ਅਣਜਾਣੇ ਜੋ ਵੀ ਗਲਤੀ ਹੋ ਗਈ ਮਾਫ ਕਰ ਦੀਂ। ਤੇ ਜੋ ਤੁਹਾਨੂੰ ਮਿਲਿਆ ਨਾ, ਉਹਦੇ ਵਿੱਚ ਖੁਸ਼ ਰਹਿਣਾ ਸਿੱਖੋ, ਕਿਉਂਕਿ ਜਿਹੜੀ ਤਮਾ, ਜਿਹੜੀ ਚੀਜ਼ਾਂ ਪਾਉਣ ਦੀ ਇੱਛਾ, ਇਹ ਤਾਂ ਕਦੇ ਖਤਮ ਹੀ ਨਹੀਂ ਹੁੰਦੀ। ਕਿਉਂਕਿ ਤੁਰਨ ਵਾਲੇ ਨੂੰ ਸਾਈਕਲ ਚਾਹੀਦਾ, ਸਾਈਕਲ ਵਾਲੇ ਨੂੰ ਸਕੂਟਰ ਚਾਹੀਦਾ, ਸਕੂਟਰ ਵਾਲੇ ਨੂੰ ਮੋਟਰਸਾਈਕਲ, ਮੋਟਰਸਾਈਕਲ ਵਾਲੇ ਨੂੰ ਗੱਡੀ, ਗੱਡੀ ਵਾਲੇ ਨੂੰ ਜਹਾਜ਼ ਚਾਹੀਦਾ। ਅਤੇ ਜਿਹੜੇ ਬੰਦੇ ਤੁਰ ਨਹੀਂ ਸਕਦੇ ਨਾ, ਉਹਨਾਂ ਨੂੰ ਪੁੱਛ ਕੇ ਦੇਖੋ, ਉਹ ਕਹਿੰਦੇ ਬਸ ਸਾਨੂੰ ਇਕੱਲੇ ਪੈਰ ਹੀ ਮਿਲ ਜਾਣ, ਕੁਛ ਨਹੀਂ ਚਾਹੀਦਾ। ਜਿਹੜੇ ਬੰਦੇ ਦੇਖ ਨਹੀਂ ਸਕਦੇ ਨਾ, ਉਹ ਕਹਿੰਦੇ ਸਾਨੂੰ ਇਕੱਲੀ ਅੱਖ ਹੀ ਮਿਲ ਜਾਵੇ, ਕੁਛ ਨਹੀਂ ਚਾਹੀਦਾ। ਜਿਹੜੇ ਬੰਦੇ ਬੋਲ ਨਹੀਂ ਸਕਦੇ, ਉਹ ਕਹਿੰਦੇ ਸਾਨੂੰ ਇਕੱਲੀ ਜ਼ੁਬਾਨ ਮਿਲ ਜਾਵੇ, ਕੁਛ ਨਹੀਂ ਚਾਹੀਦਾ। ਇਸ ਕਰਕੇ ਜੇ ਸਾਰੀਆਂ ਚੀਜ਼ਾਂ ਤੁਹਾਡੇ ਕੋਲ ਹੈਗੀਆਂ ਨੇ ਤਾਂ ਪਰਮਾਤਮਾ ਦਾ ਧੰਨਵਾਦ ਕਰਿਆ ਕਰੋ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਆਪਣੇ ਭਰੋਸੇ ਨੂੰ ਕਾਇਮ ਕਰੋ, ਕਿਉਂਕਿ ਤੁਹਾਡਾ ਭਰੋਸਾ ਹੀ ਸਭ ਕੁਛ ਆ। ਜਿੰਨਾ ਭਰੋਸਾ ਤੁਹਾਡਾ ਉਸ ਪਰਮਾਤਮਾ ਦੇ ਉੱਤੇ ਹੋਊਗਾ, ਓਨੀ ਉਹ ਛੇਤੀ ਤੁਹਾਡੀ ਅਰਦਾਸ ਸੁਣੀ ਜਾਊਗੀ। ਅਤੇ ਇਹ ਨਹੀਂ ਹੈਗਾ ਉਹ ਅਰਦਾਸ ਨਹੀਂ ਸੁਣਦਾ, ਜਿੱਥੇ ਕਦੇ ਕੋਈ ਨਹੀਂ ਵੀ ਪਹੁੰਚ ਸਕਦਾ ਨਾ, ਉੱਥੇ ਪਰਮਾਤਮਾ ਆਪ ਪਹੁੰਚਦਾ। ਸੋ ਉਹਦਾ ਨਾਂ ਲੈਣਾ ਸ਼ੁਰੂ ਕਰੋ, ਜ਼ਿੰਦਗੀ ਬਹੁਤ ਖੂਬਸੂਰਤ ਆ ਮਿੱਤਰੋ। ਆਹ ਸ਼ਿਕਵੇ ਸ਼ਿਕਾਇਤਾਂ ਖਤਮ ਕਰ ਦਿਓ, ਜਿਉਂਦੇ ਵਸਦੇ ਰਹੋ। ਧੰਨਵਾਦ।